ਅਪਾਰ। ਕੁਦਰਤ ਰੱਬ ਜੀ ਨੂੰ ਕਿਹੜਾ ਮੋੜ ਸਕੇ, ਸੀਤਾ ਰਾਮ ਦੇ ਨਾਲ ਵਿਛੋੜ ਦਿੱਤੀ। ਕਰਕੇ ਰਾਮ ਨੂੰ ਪੈਦਾ ਸੰਸਾਰ ਅੰਦਰ, ਬੇੜੀ ਰੌਣ ਬਲਕਾਰੀ ਦੀ ਰੋੜ ਦਿੱਤੀ। ਜਿਹਨੂੰ ਦੇਖ ਕੇ ਟੁੱਟ ਰਾਜ ਜਾਂਦੇ, ਚੋਟੀ ਉਸ ਪਹਾੜ ਦੀ ਫੋੜ ਦਿੱਤੀ। ਜਿਹੜਾ ਪਾਪ ਅਪਰਾਧ ਦਾ ਡੱਕਿਆ ਸੀ, ਉਸ ਮੱਟ ਦੇ ਵਿੱਚ ਪਾਬੋੜ ਦਿੱਤੀ। ਜਿਹੜੀ ਵਿੱਚ ਸਮਾਨ ਦੇ ਉੱਡਦੀ ਸੀ, ਉਸ ਤੰਦ ਪਤੰਗ ਦੀ ਤੋੜ ਦਿੱਤੀ। ਜਿਹੜੇ ਕਾਲ ਤਾਈਂ ਪਾਵੇ ਬੰਨਿਆ, ਉਸੇ ਕਾਲ ਨੇ ਕੰਡ ਮਰੋੜ ਦਿੱਤੀ। ਸੱਚੇ ਰੱਬ ਕਰੋਧ ਦੀ ਨਜ਼ਰ ਕਰਕੇ ਕਈਆਂ ਮੁੱਦਤਾਂ ਦੀ ਕੱਢ ਗੋੜ ਦਿੱਤੀ। ਕੁੰਭੀ ਨਰਕ ਦੇ ਵਿੱਚ ਨੂੰ ਗਿਆ ਸਿੱਧਾ, ਧਰਮ ਰਾਜ ਦੀ ਵੀ ਨਹੀਂ ਲੋੜ ਦਿੱਤੀ। ਜਿਨ੍ਹਾਂ ਕਰਾਮਾਤਾਂ ਉਤੇ ਉੱਡਦਾ ਸੀ, ਤਿਨਾਂ ਕਲਾਂ ਦੀ ਕਰਮ ਕਰੋੜ ਦਿੱਤੀ। ਤਾਣੇ ਉਹਦੇ ਕਾਮ ਕਰੋਧ ਵਾਲੀ, ਤੀਰ ਮਾਰ ਮਾਰ ਕੇ ਤੀਰ ਵਜੋੜ ਦਿੱਤੀ। ਜਦੋਂ ਆ ਗਿਆ ਵਕਤ ਕੀਰੇ ਉਤੇ, ਉਦੋਂ ਸੱਪ ਨੇ ਸੀ ਕੁੰਜ ਛੋੜ ਦਿੱਤੀ। ਜਦੋਂ ਬਲੀ ਜ਼ਮੀਨ ਤੇ ਢਹਿ ਗਿਆ ਸੀ, ਸੀਤਾ ਰਾਮ ਨੂੰ ਸੀ ਉਹਨੇ ਮੋੜ ਦਿੱਤੀ। ਅਸਲ ਵਾਰਤਾ ਏ ਗੁਰਦੇਵ ਸਿੰਘਾ, ਕੱਢ ਜੱਗ ਚੋਂ ਚੀਜ਼ ਬੇਲੋੜ ਦਿੱਤੀ। ਅਗੰਮ ਸ਼ਲੋਕ। ਕੁਦਰਤ ਤੇਰੀ ਬੜੀ ਅਪਾਰ, ਸਰਬ ਕਲਾ ਕੇ ਅੰਤਰ ਜਾਮੀ। ਰਾਮਚੰਦਰ ਕੇ ਲਖਸਰ ਸਾਰੇ, ਆਪੇ ਮਾਰ ਜਵਾਲੈ ਸੁਆਮੀ। ਆਦਿ ਪੁਰਖ ਪਰਮੇਸ਼ਰ ਜਗਤ ਗੁਰੂ ਰਘੁਨਾਥ, ਜਨਮ ਜਨਮ ਕਾ ਦੁਖ ਮਿਟੈ ਸੁਣ ਕਰ ਤੇਰੀ ਕਾਥ। ਕਰਤੇ ਦਰਤੇ ਸਰਬ ਕੇ, ਸਭ ਜਗ ਤੇਰਾ ਨੂਰ, ਜੋ ਸਿਮਰੇ ਉਸ ਨਾਲ ਹੈ, ਜੋ ਵਿਸਰੈ ਉਸ ਦੂਰ। ਘਟ ਘਟ ਮੇ ਪਰਵੇਸ਼ੈ ਰਿਸ਼ੀਕੇਸ਼ ਭਗਵੰਤ, ਜਿਸ ਮਨ ਤੇਰੀ ਪ੍ਰੀਤੈ। ਸੋ ਵਡ ਭਾਗੀ ਸੰਤ। ਸੁਰ ਨਰ ਮੁਨਿ ਜਨ ਦੇਵਤੇ ਅਰਬਦ ਖਰਬਦ ਦੇਸ਼। ਕਰਦੇ ਤੇਰੀ ਕੀਰਤੀ ਬ੍ਰਹਮਾ ਵਿਸ਼ਨ ਮਹੇਸ਼। ਚਮਕ ਗਿਆ ਸੰਸਾਰ ਮੈਂ ਰਘੁਪਤ ਰਾਜਾ ਰਾਮ, ਕਰ ਕਰ ਤੇਰੀ ਬੰਦਨਾ ਰੋਜ਼ ਸੁਬਹ ਤੇ ਸ਼ਾਮ। ਦੇਵ ਦੇਵੀਆਂ ਪੂਜਿਆ ਕਰ ਕਰ ਮੰਗਲ ਚਾਰ, ਗਾਵਣ ਸੋਲੇ ਤੈਂਦੜੇ ਚੰਦ ਸੂਰਜ ਅਵਤਾਰ। ਨਾਰਦ ਸਾਰਦ ਪੂਜਦੇ ਰਤਨ ਜੋਤ ਨਿਰੰਕਾਰ। ਅੰਤ ਨਹੀਂ ਗੁਝ ਆਵੰਦਾ ਮਹਿਮਾ ਆਪਣੇ ਅਪਾਰ, ਤੂੰ ਹੀ ਕੀਆ ਜਗਤ ਮੈਂ ਪੈਦਾ ਕ੍ਰਿਸ਼ਨ ਮੁਰਾਰ। ਦੁਸ਼ਟ ਦਮਨ ਕਾ ਦੇ ਕੇ ਛਾਇਆ ਧੰਧੂਕਾਰ, ਸ਼ਾਹੀ ਲੈ ਕੇ ਪਟ ਚੋਂ ਜਗ ਵਿੱਚ ਰਚੀ ਰਮਾਇਣ। ਭਗਤ ਜਨਾਂ ਦੀ ਬਿਪਤਾ ਹਰੀ ਗੁਰੂ ਵਾਲਮੀਕ ਨਰੈਣ। ਗਿਲਦਾਸਾ ਭਗਵੰਤ ਕਾ ਜੋ ਜਨ ਲਾਵੈ ਰੰਗ, ਵਾਸਾ ਮਿਲੈ ਬੈਕੁੰਠ ਮੈਂ ਪੂਰਨ ਹੋਵੈ ਮੰਗ। ਕਾਫਰ ਸੋ ਜੋ ਵਿਸਰੈ ਨਾਮ, ਜਿਹੜਾ ਰੱਬ ਦੀ ਯਾਦ ਭੁਲਾ ਬੈਠਾ, ਕਾਫਰ ਆਖੀ ਉਸ ਇਨਸਾਨ ਤਾਈ। ਪਰਜਾ ਨਾਲ ਨਾ ਕਰੇ ਇਨਸਾਫ ਜਿਹੜਾ, ਕਾਫਰ ਆਖੀ ਉਸ ਸੁਲਤਾਨ ਤਾਈ। ਜਿਹੜਾ ਕਿਸੇ ਦੀ ਚੀਜ਼ ਤੇ ਡੋਲ ਜਾਵੇ, ਕਾਫਰ ਆਖੀ ਉਸ ਈਮਾਨ ਤਾਈ। ਊਚ ਨੀਚ ਦੇ ਵਿਗਤਰੇ ਹੋਣ ਜਿੱਤੇ, ਕਾਫਰ ਆਖੀ ਉਸ ਜਹਾਨ ਤਾਈ। ਜਿਹੜਾ ਗਊ ਗਰੀਬ ਨੂੰ ਦੁੱਖ ਦੇਵੈ, ਕਾਫਰ ਆਖੀ ਉਸ ਬਲਵਾਨ ਤਾਈ। ਜਾਤ ਪਾਤ ਦੇ ਪੁਤਲੇ ਘੜੇ ਜਿਹੜਾ, ਕਾਫਰ ਆਖੀ ਉਸ ਪੁਰਾਨ ਤਾਈ। ਪਰਤੇ ਨਾਲ ਬਰਾਬਰੀ ਕਰੇ ਜਿਹੜੀ, ਕਾਫਰ ਆਖੀ ਉਸ ਰਕਾਨ ਤਾਈ। ਛੱਡ ਆਪਣੀ ਹੋਰ ਨਾਲ ਚਿਤ ਲਾਵੇ, ਕਾਫਰ ਆਖੀ ਉਸ ਜਵਾਨ ਤਾਈ।
ਉੱਚਾ ਆਪਣੇ ਆਪ ਨੂੰ ਸਮਝਦਾ ਜੋ, ਕਾਫਰ ਆਖੀ ਉਸ ਸ਼ੈਤਾਨ ਤਾਈ। ਜਿੱਥੇ ਗੀਤ ਨਾ ਰੱਬ ਦੀ ਜਾਨ ਗਾਈ, ਕਾਫਰ ਆਖੀ ਉਸ ਦੀਵਾਨ ਤਾਈ। ਜਿੱਥੇ ਵੈਸ਼ਵਾ ਲੋਕ ਪ੍ਰੀਤ ਕਰਦੀ, ਕਾਫਰ ਆਖੀ ਉਸ ਮਕਾਨ ਤਾਈ। ਜਿਹਦੇ ਲਖ ਲੱਖਾਂ ਹੇਰਾ ਫੇਰੀਆਂ ਨੇ, ਕਾਫਰ ਆਖੀ ਉਸ ਸੰਵਿਧਾਨ ਤਾਈ। ਜਿਹਦੇ ਵਿੱਚ ਨਾ ਏਕਤਾ ਪਰੀ ਹੋਵੇ, ਕਾਫਰ ਆਖੀ ਉਸ ਵਿਖਿਆਨ ਤਾਈ। ਜਿੱਥੇ ਤਕੜੀ ਦੇ ਪੂਰੇ ਤੋਲ ਨਾਈ, ਕਾਫਰ ਆਖੀ ਉਸ ਦੁਕਾਨ ਤਾਈ। ਨਫ਼ਰਤ ਕਰੇ ਜੋ ਆਪਣੇ ਵਰਗਿਆਂ ਨਾਲ, ਕਾਫਰ ਆਖੀ ਉਸ ਹੈਵਾਨ ਤਾਈ। ਮਾਇਆ ਵਾਸਤੇ ਤੋਲਦਾ ਕੁਫਰ ਜਿਹੜਾ, ਕਾਫਰ ਆਖੀ ਉਸ ਮਿਆਨ ਤਾਈ। ਅੰਮ੍ਰਿਤ ਵਿੱਚ ਮਿਲਾਵਦਾ ਜ਼ਹਿਰ ਜਿਹੜਾ, ਕਾਫਰ ਆਖੀ ਉਸ ਗਿਆਨ ਤਾਈ। ਮਾਨਸ ਜਾਤ ਨੂੰ ਆਖਦੀ ਨੀਚ ਜਿਹੜੀ, ਲੱਖ ਲਾਹਨਤਾਂ ਉਸ ਜ਼ੁਬਾਨ ਤਾਈ। ਜਦੋਂ ਸਾਰਿਆਂ ਵਿੱਚ ਭਗਵੰਤ ਏਕੋ, ਮੰਦਾ ਬੋਲੀਏ ਕਿਵੇਂ ਕੁਰਾਨ ਤਾਈ। ਜਿਥੇ ਸੰਤ ਮਹਾਤਮਾ ਚਰਨ ਰਖੇ, ਮੱਥਾ ਟੇਕੀ ਉਸ ਅਸਥਾਨ ਤਾਈ। ਦਸਾਂ ਨੌਆਂ ਦੀ ਕਿਰਤ ਦਾ ਬਣੇ ਜਿਹੜਾ, ਅੰਮ੍ਰਿਤ ਜਾਣੀ ਉਸ ਪਕਵਾਨ ਤਾਈ। ਜਿਹੜਾ ਨਾਲ ਹੰਕਾਰ ਦੇ ਦਾਨ ਕਰਦਾ, ਭੋਗ ਲੱਗਦੇ ਨਹੀਂ ਉਸ ਦਾਨ ਤਾਈ। ਨਾਨਕ ਵਾਂਗਰਾਂ ਸ਼ਾਂਤੀ ਵਿੱਚ ਜਿਹਦੇ ਤਾਰੇ ਉਸ ਦੇ ਪੂਜਦੇ ਉਸ ਵਿਦਵਾਨ ਤਾਈ। ਜਿਹਦੀ ਲਿਖਤ ਨਾ ਮਿਟੀ ਪੈਗੰਬਰਾਂ ਤੋਂ, ਰੱਬ ਜਾਣੇ ਉਸ ਮਹਾਨ ਤਾਈ। ਜਿਹਨੇ ਰਾਮ ਦੇ ਦਲ ਸੁਰਜੀਤ ਕੀਤੇ, ਤਨ ਤਨ ਉਹਦੇ ਅੰਮ੍ਰਿਤ ਪਾਨ ਤਾਈ। ਕਰਮ ਮੰਦੜੇ ਜਿਨ੍ਹਾਂ ਦੇ ਜਾਗ ਪੈਂਦੇ, ਉਹ ਪੂਜਦੇ ਝੂਠ ਤੂਫਾਨ ਤਾਈ। ਮਾਨਸ ਜੀਵ ਜਹਾਨ ਦੇ ਵਿੱਚ ਜਿਨੇ ਇੱਕ ਰੂਪ ਨੇ ਉਸ ਭਗਵਾਨ ਤਾਈ। ਰਾਜੇ ਜਨਕ ਦੀ ਪੁੱਤਰੀ ਪੂਜਦੀ ਸੀ, ਫੁੱਲ ਰੱਖ ਕੇ ਉਸ ਨਿਧਾਨ ਤਾਈ।
ਕੱਚੇ ਤੰਦ ਬੱਧਾ ਨੂੰ ਮਾਨ ਨੂੰ ਬੰਨ ਦਿੱਤਾ, ਪਵਨ ਪੁੱਤਰੀ ਉਹਦੇ ਹਨੂਮਾਨ ਤਾਈ। ਰਾਜੇ ਬਲ ਨੇ ਸੁਰਗ ਦੇ ਰਾਜ ਪਾਏ, ਨਿਤ ਪੂਜ ਕੇ ਉਸ ਸੁਭਾਨ ਤਾਈ। ਦੇਹੀ ਸਣੇ ਅਸਮਾਨ ਨੂੰ ਉੱਡ ਜਾਵੇ, ਵਾ ਵਾਯੋ ਦੀ ਵਰਦਾਨ ਤਾਈ। ਜਿਹਦੇ ਵਿੱਚ ਨਾ ਸਤ ਗੁਰਦੇਵ ਸਿੰਘਾ, ਕਾਫਰ ਆਖੇ ਉਸ ਧਿਆਨ ਤਾਈ। ਵਰਨ ਸ਼ਲੋਕ ਆਦਿ ਕਵੀ ਭਗਵੰਤ ਸੰਗੀਤਕਾਰ, ਤੇਰੇ ਨਾਮ ਤੋਂ ਜਾਨ ਕੁਰਬਾਨ ਮੇਰੀ, ਰੰਗ ਰਤੜੇ ਪ੍ਰੀਤਮਾ ਪਾ ਜਾਓ। ਮੁੜ ਕੇ ਫੇਰ ਜਹਾਨ ਦੇ ਵਿੱਚ ਫੇਰੀ, ਮੇਰੇ ਦੀਨ ਦਿਆਲ ਮਿਟਾ ਜਾਓ। ਇਥੇ ਜ਼ੁਲਮ ਤੇ ਸਿਤਮ ਦੀ ਵਗੈ ਮੇਰੀ, ਗਿਲਦਾਸ ਨੂੰ ਦਰਸ਼ ਦਿਖਾ ਜਾਵੀਂ, ਮੈਂ ਤਾਂ ਜੋਤ ਜਗਾਉਂਦਾ ਰੋਜ਼ ਤੇਰੀ। ਉੱਚੀ ਅੰਬਰਾਂ ਤੋਂ ਸ਼ਾਨ ਮਾਨ ਵਾਲੇ, ਵਾਲ ਵਾਲ ਮੇਰਾ ਬਲਹਾਰ ਤੈਥੋਂ। ਮੈਨੂੰ ਵਿਸਰੇ ਨਾ ਕਦੇ ਨਾਮ ਤੇਰਾ, ਹੀ ਮੰਗਦਾ ਰਹਾ ਕਰਤਾਰ ਤੈਥੋਂ। ਕੀਤਾ ਫੈਸਲਾ ਆਪਣੇ ਆਪੇ ਅੰਦਰ ਹੀ, ਜਿੰਦੜੀ ਜਾਵਣੀ ਵਾਰ ਤੈਥੋਂ। ਕਾਮ ਕ੍ਰੋਧ ਹੰਕਾਰ ਤੋਂ ਬਖਸ਼ ਲੈਣਾ ਹੀ ਲੋੜਦਾ ਮੈਂ ਪਰਵਰਦਗਾਰ ਤੈਥੋਂ। ਕੱਖਾਂ ਵਿੱਚ ਜਿੰਦਗਾਨੀਆਂ ਪਰਨ ਵਾਲੇ, ਹੱਥੀਂ ਲੈ ਗਿਆ ਰਾਮ ਅਵਤਾਰ ਤੈਥੋਂ। ਕੱਖਾਂ ਵਿੱਚ ਜਿੰਦਗਾਨੀਆਂ ਪਰਨ ਵਾਲੇ, ਜਾਵਾਂ ਸਦਕੜੇ ਮੈਂ ਲੱਖ ਵਾਰ ਤੈਥੋਂ। ਜੀਵ ਜੀਵ ਦੀ ਬੰਦ ਸਾਧਨਾ ਕਰਨ ਵਾਲੇ, ਹੱਥੀਂ ਲੈ ਗਿਆ ਰਾਮ ਅਵਤਾਰ ਤੈਥੋਂ। ਗਿਲਦਾਸ ਨਿਮਾਣੇ ਦੀ ਪੈਜ ਰੱਖੀ, ਭੀਖ ਮੰਗਦੇ ਨੇ ਚੰਦ ਤਾਰ ਤੈਥੋਂ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਦਇਆਵਾਨ ਜਗਤ ਗੁਰੂ ਵਾਲਮੀਕ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ।